ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਕੋਹਾਲੇ ਵਿੱਚ ਸੰਤ ਬਾਬਾ ਗੁਰਬਖਸ਼ ਸਿੰਘ ਜੀ ਦੀ ਬਰਛੀ ਆ ਰਹੀ ਹੈ। ਉਹਨਾਂ ਦੇ ਸਬੰਧ ਵਿੱਚ ਅੱਜ ਬਾਬਾ ਜੀ ਨਾਲ ਮੁਲਾਕਾਤ ਕਰਨ ਲੱਗੇ ਹਾਂ ਤੇ ਬਾਬਾ ਜੀ ਤੋਂ ਪੁੱਛਦੇ ਹਾਂ ਉਹਨਾਂ ਦੇ ਜੀਵਨ ਬਾਰੇ ਤੇ ਬਰਛੀ ਚਾਰ ਤਰੀਕ ਨੂੰ ਹੈ, ਉਸ ਬਾਰੇ, ਪ੍ਰੋਗਰਾਮ ਬਾਰੇ ਜਿਹੜਾ ਹੈ ਉਲੀਕਿਆ ਹੋਇਆ ਹੈ, ਉਸ ਬਾਰੇ ਅਸੀਂ ਅੱਜ ਚਰਚਾ ਕਰਨ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਤੁਸੀਂ ਸਾਨੂੰ ਦੱਸੋ ਉਹਨਾਂ ਦੇ ਜੀਵਨ ਬਾਰੇ ਤੇ ਬਰਛੀ ਬਾਰੇ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਚਾਰ ਤਰੀਕ ਨੂੰ ਆਉਂਦੀ ਆ, ਤੇ ਉਸ ਬਾਰੇ ਹੋਰ ਵੀ ਜਿਹੜੇ ਕੋਈ ਪ੍ਰੋਗਰਾਮ ਆਪਣੇ ਉਲੀਕੇ ਹੋਏ ਆ ਉਹ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਚੀ ਨਿਵਾਜੀ ਸਾਧ ਸੰਗਤ, ਹਰ ਸਾਲ ਮਹਾਂਪੁਰਸ਼ਾਂ ਦਾ ਬਰਸੀ ਸਮਾਗਮ ਜਿਹੜਾ ਉਹ ਕੀਤਾ ਜਾਂਦਾ ਹੈ। ਚਾਰ ਦਸੰਬਰ ਨੂੰ ਭੋਗ ਪੈਂਦੇ ਹੈ, ਕਿਉਂਕਿ ਉੱਨੀ ਸੌ ਪਝੱਤਰ ਦੇ ਵਿੱਚ ਚਾਰ ਦਸੰਬਰ ਨੂੰ ਮਹਾਂਪੁਰਸ਼ ਦੇਸੀ ਮਹੀਨਾ ਉੱਨੀ ਮੱਘਰ ਦੇ ਲਗਭਗ ਪੈਂਦਾ ਤੇ ਅਕਾਲ ਚਲਾਣੇ ਕਰ ਗਏ ਸਨ, ਪਰਮੇਸ਼ਰ ਵਿੱਚ ਲੀਨ ਹੋ ਗਏ ਸੀ। ਉਸੇ ਦਿਨ ਤੇ ਉਹਨਾਂ ਦੀਆਂ ਮਿੱਠੀਆਂ ਪਿਆਰੀਆਂ ਯਾਦਾਂ ਦੇ ਵਿੱਚ ਇਹ ਸਮਾਗਮ ਜਿਹੜਾ ਉਹ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚਦੀਆਂ, ਸਿੱਖ ਪੰਥ ਦੇ ਮਹਾਨ ਵਿਦਵਾਨ ਪਹੁੰਚਦੇ ਹਨ, ਉੱਚ ਕੋਟੀ ਦੇ ਗਿਆਨੀ ਆਉਂਦੇ ਹੈ ਤੇ ਜਿਹੜੇ ਆ ਕੇ ਸਾਧ ਸੰਗਤ ਨੂੰ ਗੁਰੂ ਚਰਨਾਂ ਦੇ ਨਾਲ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਜੋੜਦੇ ਹੈ। ਔਰ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਮਹਾਂਪੁਰਸ਼ਾਂ ਦੇ ਜੋੜ ਮੇਲੇ ਤੇ ਸੰਗਤਾਂ ਸ੍ਰੀ ਅਖੰਡ ਪਾਠ ਸਾਹਿਬ ਵੀ ਪ੍ਰਾਰੰਭ ਕਰਵਾਉਂਦੀਆਂ ਹਨ। ਇਸ ਵਾਰ ਵੀ ਅੱਜ ਚੌਵੀ ਨਵੰਬਰ ਤੋਂ ਦੋ ਹਜ਼ਾਰ ਚੌਵੀ ਤੋਂ ਅੱਜ ਦੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਹੋ ਗਏ ਹਨ। ਇਹ ਨਿਰੰਤਰ ਚਾਰ ਦਸੰਬਰ ਤੱਕ ਜਾਰੀ ਰਹਿਣਗੇ, ਚਾਰ ਦਸੰਬਰ ਤੱਕ ਭੋਗ ਪੈਣਗੇ। ਇਸੇ ਤਰ੍ਹਾਂ ਸਿੱਖ ਪੰਥ ਦੇ ਮਹਾਨ ਵਿਦਵਾਨ ਵੀ ਪਹੁੰਚਣਗੇ ਇਸ ਵਾਰੀ ਔਰ ਗੁਰੂ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਮਹਾਂਪੁਰਸ਼ਾਂ ਦੀ ਜਿੱਥੋਂ ਆਪਾਂ ਕਰਨੀ ਦੀ ਗੱਲ ਕਰੀਏ ਤਾਂ ਉਹ ਖੁਦ ਆਪ ਬੜੇ ਉੱਚ ਕੋਟੀ ਦੇ ਵਿਦਵਾਨ ਹੋਏ ਹੈ ਤੇ ਉਹਨਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹਿਆ ਹੀ ਨਹੀਂ ਬਲਕਿ ਖੁਦ ਅੰਦਰ ਤੋਂ ਸੁਣਿਆ ਵੀ ਹੈ। ਇਸੇ ਕਰਕੇ ਮਹਾਂਪੁਰਸ਼ਾਂ ਦੀ ਮਿੱਠੀ ਤੇ ਪਿਆਰੀ ਯਾਦ ਵਿੱਚ ਸਮੁੱਚੀਆਂ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਜੁੜਦੀਆਂ ਹਨ। ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮਹਾਨ ਕਿਰਪਾ ਕੀਤੀ, ਉਹਨਾਂ ਦੀ ਯਾਦ ਵਿੱਚ ਇੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਸਥਾਨ ਬਣਿਆ ਹੋਇਆ ਹੈ ਤੇ ਇੱਥੇ ਸਮੁੱਚੀ ਸੰਗਤ ਜਦੋਂ ਇਕੱਤਰ ਹੁੰਦੀ ਹੈ ਤੇ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ, ਉਹ ਸਮੁੱਚੀਆਂ ਸੰਗਤਾਂ ਹੀ ਗੁਰੂ ਦਾ ਜੋ ਵੀ ਪ੍ਰਬੰਧ ਹੈ ਲੰਗਰਾਂ ਦਾ, ਸ੍ਰੀ ਅਖੰਡ ਪਾਠ ਸਾਹਿਬਾਂ ਦਾ, ਜਾਂ ਫਿਰ ਹੋਰ ਜਿਹੜੇ ਇੱਥੇ ਲੋੜੀਂਦੇ ਪ੍ਰਬੰਧ ਹੁੰਦੇ ਆ, ਉਹ ਸੰਗਤਾਂ ਹੀ ਕਰਦੀਆਂ। ਕੋਈ ਵਿਅਕਤੀ ਵਿਸ਼ੇਸ਼ ਜਿਹੜਾ ਅੱਗੇ ਹੋ ਕੇ ਆਪਣਾ ਨਾਂ ਚਮਕਾਉਣ ਦਾ ਯਤਨ ਨਹੀਂ ਕਰਦਾ। ਇਹ ਬੜੀ ਗੁਰੂ ਦੀ ਕਿਰਪਾ ਹੈ ਕਿ ਸਾਧ ਸੰਗਤ ਹੀ ਸਾਰੇ ਕਾਰਜ ਰਲ ਮਿਲ ਕੇ ਕਰਦੀ ਹੈ।
ਹਾਂਜੀ।
ਔਰ ਸੰਤ ਮਹਾਂਪੁਰਸ਼ ਆਪ ਉਹਨਾਂ ਟਾਈਮਾਂ ਦੇ ਵਿੱਚ ਉੱਨੀ ਸੌ ਪਝੱਤਰ ਦੇ ਵਿੱਚ ਉਹ ਚਲੇ ਗਏ ਸੀ ਤੇ ਦੇਖ ਲਓ ਕਿ ਉਹਨਾਂ ਟਾਈਮਾਂ ਦੇ ਵਿੱਚ ਮਹਾਂਪੁਰਸ਼ਾਂ ਨੇ ਐਮ ਏ ਕੀਤੀ ਹੋਈ ਸੀ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਉੱਚ ਕੋਟੀ ਦੇ ਵਿਦਵਾਨ ਸਨ। ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਉਹਨਾਂ ਨੇ ਆਪਣਾ ਇੱਕ ਟੈਸਟ ਦਿੱਤਾ ਸੀ, ਜਿਸ ਦੇ ਵਿੱਚ ਉਹ ਪਹਿਲੇ ਨੰਬਰ ਤੇ ਆਏ ਸੀ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਮਹਾਂਪੁਰਸ਼ਾਂ ਨੂੰ ਲਾਉਂਦੇ ਸੀ, ਪਰ ਮਹਾਂਪੁਰਸ਼ ਸਾਰੇ ਬੰਧਨਾਂ ਤੋਂ ਮੁਕਤ ਹੁੰਦੇ ਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਬੰਧਨ ਵਿੱਚ ਬੱਝਣਾ ਨਹੀਂ ਚਾਹੁੰਦੇ ਤੇ ਸਿਰਫ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹਨਾ ਤੇ ਗਾਉਣਾ ਹੀ ਚਾਹੁੰਦੇ ਹਾਂ। ਐਸੀ ਕਰਨੀ ਸੀ, ਜੋ ਵੀ ਮਹਾਂਪੁਰਸ਼ ਆਪਣੇ ਮੁਖਾਰਬਿੰਦ ਤੋਂ ਬੋਲ ਦਿੰਦੇ ਸੀ ਉਹ ਸੱਚ ਹੋ ਜਾਂਦਾ ਸੀ। ਸੋ ਇਹ ਇਹ ਗੁਰੂ ਕੀ ਬਖਸ਼ਿਸ਼ ਹੈ, ਗੁਰੂ ਦੀ ਬਰਕਤ ਹੈ। ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਰ ਸ਼੍ਰੀ ਮਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ ਉਹਨਾਂ ਦੇ ਜੋ ਬਰਸੀ ਸਮਾਗਮ ਚੱਲ ਰਹੇ ਆ, ਚਾਰ ਦਸੰਬਰ ਨੂੰ ਅਰਦਾਸ ਬੇਨਤੀ ਜਿਹੜੀ ਆ ਲਾਸਟ ਵਾਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਹੋਣੀ ਹੈ ਤੇ ਜਿਸ ਦੇ ਵਿੱਚ ਸੰਗਤਾਂ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਨੂੰ ਜਾਣ ਵਾਸਤੇ, ਕਾਰੋਬਾਰਾਂ ਵਾਸਤੇ, ਤੰਦਰੁਸਤੀ ਦੀਆਂ ਦਾਤਾਂ ਵਾਸਤੇ ਤੇ ਹੋਰ ਵੀ ਜੋ ਜੋ ਭਾਵਨਾ ਹੁੰਦੀ ਹੈ ਗੁਰਸਿੱਖਾਂ ਦੀ, ਉਹੀ ਆਪਣੇ ਮਨ ਦੀ ਭਾਵਨਾ ਲੈ ਕੇ ਅਰਦਾਸ ਕਰਾਉਂਦੇ ਆ ਤੇ ਗੁਰੂ ਦੀ ਕਿਰਪਾ ਦੇ ਨਾਲ ਮਹਾਂਪੁਰਸ਼ਾਂ ਦੇ ਸਥਾਨ ਤੇ ਕੀਤੀ ਹੋਈ ਅਰਦਾਸ ਜਿਹੜੀ ਹੈ ਉਹ ਸੰਪੂਰਨ ਹੁੰਦੀ ਹੈ। ਸਤਿਗੁਰੂ ਜੀ ਨੇੜੇ ਹੋ ਕੇ ਅਰਦਾਸਾਂ ਨੂੰ ਸੁਣਦੇ ਆ, ਸੰਗਤਾਂ ਨੂੰ ਖੁਸ਼ੀਆਂ ਮਿਲਦੀਆਂ ਹਨ। ਇਸ ਵਾਰ ਵੀ ਜਿਹੜੀਆਂ ਸੰਗਤਾਂ ਨੇ ਅਰਦਾਸਾਂ ਕਰਾਉਣੀਆਂ ਹਨ ਉਹ ਆਪਣਾ ਆਪਣਾ ਨਾਮ ਜਿਹੜਾ ਹੈ ਪ੍ਰਬੰਧਕਾਂ ਦੇ ਕੋਲੇ ਦਰਜ ਕਰਾਉਣ ਦੀ ਖੇਚਲਾ ਕਰਨ। ਚਾਰ ਦਸੰਬਰ ਨੂੰ ਹੁੰਮ ਹੁਮਾ ਕੇ ਸੰਗਤਾਂ ਪਹੁੰਚਣ, ਕਿਉਂਕਿ ਬਰਸੀ ਸਮਾਗਮ ਤੇ ਅੱਜ ਤੋਂ ਹੀ ਚੌਵੀ ਨਵੰਬਰ ਤੋਂ ਸ਼ੁਰੂ ਹੋ ਗਏ ਹੈ ਤੇ ਬੇਨਤੀ ਤਾਂ ਇਹ ਆ ਕਿ ਵੀ ਚੌਵੀ ਨਵੰਬਰ ਤੋਂ ਹੀ ਸਾਰੀ ਸੰਗਤ ਜਿਹੜੀ ਆ ਹਾਜ਼ਰੀ ਭਰਨੀ ਸ਼ੁਰੂ ਕਰੇ ਤੇ ਇਸੇ ਤਰ੍ਹਾਂ ਚਾਰ ਦਸੰਬਰ ਤੱਕ ਸਮਾਪਤੀ ਹੋਣੀ ਹੈ ਤੇ ਲਗਾਤਾਰ ਹਾਜ਼ਰੀਆਂ ਭਰ ਕੇ ਗੁਰੂ ਕੀ ਬਾਣੀ ਸੁਣ ਕੇ ਆਪਣਾ ਜੀਵਨ ਸਫਲਾ ਬਣਾਓ।
ਹਾਂਜੀ ਬਾਬਾ ਜੀ, ਆਪਣਾ ਨੰਬਰ ਵੀ ਬੋਲ ਦਿਓ ਕਿ ਸੰਗਤਾਂ ਨੂੰ ਪਤਾ ਲੱਗ ਸਕੇ ਕਿ ਇਸ ਨੰਬਰ ਤੇ ਆਪਾਂ ਕੀ ਅਰਦਾਸ ਲਿਖਾ ਸਕਦੇ ਹਾਂ।
ਨੰਬਰ ਬੋਲ ਦਿਓ ਤੁਸੀਂ, ਮੈਨੂੰ ਚੇਤਾ ਹੈ।
ਅਠਾਨਵੇਂ ਪੰਜ ਪੰਜਾਹ ਇਕਾਹਠ ਪੰਜ ਸੌ ਸਤਾਈ 'ਤੇ ਆਪ ਸਭ ਸੰਗਤਾਂ ਇਸ 'ਤੇ ਕਿ ਫੋਨ ਕਰਕੇ ਅਰਦਾਸ ਲਿਖਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।